ਫਰਮਾਏ, ਸ਼ਹਿਰ ਸੋ ਕੇ ਇਹ ਹੁਸ਼ਿਆਰ ਨਾ ਹੋਂਗੇ, ਅਬ ਸੋ ਕੇ ਇਹ ਫਿਰ ਨੀਂਦ ਸੇ ਬੇਦਾਰ ਨਾ ਹੋਂਗੇ। ਹਮ ਹੋਂਗੇ ਮੁਸੀਬਤ ਮੇਂ ਮਗਰ ਯਾਰ ਨਾ ਹੋਂਗੇ, ਇਹ ਸਿੰਘ ਪਿਆਰੇ ਇਹ ਵਫਾਦਾਰ ਨਾ ਹੋਂਗੇ। ਸੋਏ ਹੁਏ ਸ਼ੇਰੋਂ ਕੋ ਗਲੇ ਆਪਣੇ ਲਗਾਇਆ, ਸਤਿਗੁਰ ਨੇ ਦਲੇਰੋਂ ਕੋ ਗਲੇ ਆਪਣੇ ਲਗਾਇਆ। ਜੋਗੀ ਜੀ ਕਹਿੰਦੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਦੇ ਮੁਖ ਚੁੰਮ ਰਹੇ ਨੇ, ਗਲੇ ਚੁੰਮ ਰਹੇ ਨੇ, ਪਿਆਰ ਕਰ ਰਹੇ ਨੇ ਸਿੰਘਾਂ ਨੂੰ, ਤੇ ਮਨ ਵਿੱਚ ਇੱਕ ਬਚਨ ਆ ਰਿਹਾ ਸੀ, ਆਪਣੇ ਮਨ ਦੇ ਵਿੱਚ ਹੀ ਗੱਲਾਂ ਕਰ ਰਹੇ ਨੇ। ਫਰਮਾਏ, ਸ਼ਹਿਰ ਸੋ ਕੇ ਇਹ ਹੁਸ਼ਿਆਰ ਨਾ ਹੋਂਗੇ। ਸਤਿਗੁਰੂ ਜੀ ਕਹਿੰਦੇ ਤੜਕੇ ਸੌਣ ਦੇ ਨਾਲ ਇਹਨਾਂ ਨੇ ਉਤਨਾ ਹੁਸ਼ਿਆਰ ਨਹੀਂ ਰਹਿਣਾ। ਜੇ ਅੰਮ੍ਰਿਤ ਵੇਲੇ ਕਿਤੇ ਸੌਂ ਗਏ ਫਿਰ ਹੁਸ਼ਿਆਰੀ ਨਹੀਂ ਰਹੇਗੀ, ਸੁਚੇਤਤਾ ਨਹੀਂ ਰਹੇਗੀ, ਸਾਵਧਾਨ ਨਹੀਂ ਰਹਿ ਸਕਣਗੇ। ਅਬ ਸੋ ਕੇ ਇਹ ਫਿਰ ਨੀਂਦ ਸੇ ਬੇਦਾਰ ਨਾ ਹੋਗੇ ਹੋਂਗੇ। ਤੇ ਜੇ ਹੁਣ ਇਹ ਭਰ ਕੇ ਨੀਂਦ ਸੌਂ ਲੈਣਗੇ, ਰੱਜ ਕੇ ਸੌਂ ਲੈਣਗੇ, ਤੇ ਫਿਰ ਇਹ ਜਿਹੜੇ ਨੇ ਇਹ ਸਾਵਧਾਨ ਹੋ ਜਾਣਗੇ, ਨਹੀਂ ਤੇ ਕੱਲ੍ਹ ਨੂੰ ਫਿਰ ਨੀਂਦ ਕਰਕੇ ਜਿਹੜੇ ਨੇ ਉਹ ਬੇਜ਼ਾਰ ਹੋਣਗੇ, ਸਾਵਧਾਨ ਨਹੀਂ ਰਹਿ ਸਕਣਗੇ, ਉਨੀਂਦਰਾ ਸਤਾਏਗਾ। ਹਮ ਹੋਂਗੇ ਮੁਸੀਬਤ ਮੇਂ ਮਗਰ ਯਾਰ ਨਾ ਹੋਂਗੇ। ਗੁਰੂ ਗੋਬਿੰਦ ਸਿੰਘ ਕਹਿ ਰਹੇ ਸੀ ਕਿ ਕੱਲ੍ਹ ਤੋਂ ਬਾਅਦ ਜਦੋਂ ਮੈਂ ਮੁਸੀਬਤ ਦੇ ਵਿੱਚ ਫਸਾਂਗਾ ਤੇ ਇਹ ਮੇਰੇ ਪਿਆਰੇ ਗੁਰਸਿੱਖ, ਇਹ ਸੰਗੀ ਸਾਥੀ ਮੇਰੇ ਨਾਲ ਨਹੀਂ ਹੋਣਗੇ, ਕਿਉਂਕਿ ਇਹਨਾਂ ਸ਼ਹਾਦਤ ਦਾ ਜਾਮ ਪੀ ਜਾਣਾ। ਇਹ ਸਿੰਘ ਪਿਆਰੇ ਇਹ ਵਫਾਦਾਰ ਨਾ ਹੋਣਗੇ। ਇਹ ਮੇਰੇ ਪਿਆਰੇ ਸਿੰਘ, ਇਹ ਮੇਰੇ ਵਫਾਦਾਰ ਸਿੰਘ, ਇਹ ਕੱਲ੍ਹ ਮੇਰੇ ਕੋਲ ਨਹੀਂ ਹੋਣਗੇ, ਇਹ ਮੇਰਾ ਸਾਥ ਛੱਡ ਜਾਣਗੇ। ਸੋਏ ਹੁਏ ਸ਼ੇਰੋਂ ਕੋ ਗਲੇ ਆਪਣੇ ਲਗਾਇਆ। ਜੋਗੀ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸੋਚ ਕੇ ਕਿ ਕੱਲ੍ਹ ਇਹਨਾਂ ਸਿੱਖਾਂ ਨੇ ਜਾਮੇ ਸ਼ਹਾਦਤ ਪ੍ਰਾਪਤ ਕਰ ਜਾਣੀ ਹੈ, ਬੜੇ ਪਿਆਰ ਦੇ ਨਾਲ ਸਤਿਗੁਰੂ ਨੇ ਉਹਨਾਂ ਸਿੰਘਾਂ ਨੂੰ, ਸੁੱਤੇ ਹੋਏ ਸਿੰਘਾਂ ਨੂੰ ਆਪਣੇ ਗਲ ਲਾਇਆ। ਸਤਿਗੁਰ ਨੇ ਦਲੇਰੋਂ ਕੋ ਗਲੇ ਆਪਣੇ ਲਗਾਇਆ। ਸਤਿਗੁਰੂ ਜੀ ਨੇ ਉਹਨਾਂ ਦਲੇਰ ਸਿੰਘਾਂ ਨੂੰ ਆਪਣੇ ਗਲ ਨਾਲ ਲਾਇਆ ਹੈ। ਉਸ ਤੋਂ ਅੱਗੇ ਸਤਾਰਾਂ ਨੰਬਰ ਸ਼ੇਰ ਹੈ। ਜੋਗੀ ਜੀ ਕਹਿੰਦੇ ਨੇ, ਇਨਸਾਫ ਕਰੇ ਜੀ ਮੇਂ ਜ਼ਮਾਨਾ ਤੋ ਯਕੀਨ ਹੈ, ਕਹਿ ਦੋ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਇਹ ਪਿਆਰ ਮੁਰੀਦੋਂ ਸੇ ਇਹ ਸ਼ਫਕਤ ਵੀ ਕਹੀਂ ਹੈ, ਭਗਤੀ ਮੇਂ ਗੁਰੂ ਅਰਸ਼ ਸੰਸਾਰ ਜ਼ਮੀਂ ਹੈ। ਉਲਫਤ ਕੇ ਇਹ ਜਜ਼ਬੇ ਨਹੀਂ ਦੇਖੇ ਕਹੀਂ ਹਮਨੇ, ਹੈ ਦੇਖਣਾ ਇੱਕ ਬਾਤ ਸੁਣੇ ਵੀ ਨਹੀਂ ਹਮਨੇ। ਅੱਲਾ ਯਾਰ ਖਾਂ ਜੋਗੀ ਸਤਾਰਾਂ ਨੰਬਰ ਸ਼ਹਿਰ ਸ਼ੇਰ ਦੇ ਵਿੱਚ ਇੱਕ ਗੱਲ ਕਹਿੰਦਾ ਹੈ ਕਿ ਦੁਨੀਆ ਦੇ ਲੋਕੋ, ਜੇ ਗੁਰੂ ਗੋਬਿੰਦ ਸਿੰਘ ਜੀ ਦੀ ਹਸਤੀ ਨੂੰ ਤੁਸੀਂ ਵੇਖ ਰਹੇ ਹੋ, ਜੇ ਗੁਰੂ ਗੋਬਿੰਦ ਸਿੰਘ ਜੀ ਦਾ ਤੁਸੀਂ ਜੀਵਨ ਵੇਖ ਰਹੇ ਹੋ, ਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਣਨ ਦਾ ਯਤਨ ਕਰ ਰਹੇ ਹੋ, ਤੇ ਇੱਕ ਗੱਲ ਚੇਤੇ ਰੱਖਿਓ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬੇਇਨਸਾਫੀ ਨਾ ਕਰਿਓ। ਜੋਗੀ ਜੀ ਕਹਿੰਦੇ ਇਨਸਾਫ ਕਰੇ ਜੀ ਮੇਂ ਜ਼ਮਾਨਾ ਤੋ ਯਕੀਨ ਹੈ। ਕਹਿੰਦੇ ਜੇ ਸੰਸਾਰ ਦੇ ਲੋਕ ਨਿਰਪੱਖ ਹੋ ਕੇ ਇਨਸਾਫ ਕਰਨ, ਤੇ ਇਸ ਗੱਲ ਦਾ ਮੈਨੂੰ ਯਕੀਨ ਹੈ, ਕਹਿ ਦੋ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਕਹਿੰਦਾ ਇੱਕ ਗੱਲ ਕਹਿ ਉੱਠਣਗੇ, ਉਹਨਾਂ ਦੇ ਅੰਦਰੋਂ ਇੱਕ ਗੱਲ ਨਿਕਲੇਗੀ ਕਿ ਸੱਚਮੁੱਚ ਗੁਰੂ ਗੋਬਿੰਦ ਸਿੰਘ ਦੀ ਬਰਾਬਰੀ ਕਰਨ ਵਾਲਾ ਦੁਨੀਆ ਦੇ ਤਖਤੇ ਤੇ ਕੋਈ ਪੀਰ ਪੈਗੰਬਰ ਅਵਤਾਰ ਔਲੀਆ ਪੈਦਾ ਨਹੀਂ ਹੋਇਆ, ਕਿਉਂਕਿ ਜੋ ਸੰਸਾਰ ਦੇ ਭਲੇ ਵਾਸਤੇ ਗੁਰੂ ਗੋਬਿੰਦ ਸਿੰਘ ਕਰਕੇ ਗਏ, ਸ਼ਾਇਦ ਦੁਨੀਆ ਦੇ ਤਖਤੇ ਤੇ ਕੋਈ ਇਹ ਕੁਝ ਨਹੀਂ ਕਰ ਸਕਿਆ। ਇਹ ਪਿਆਰ ਮੁਰੀਦੋਂ ਸੇ ਇਹ ਸ਼ਫਕਤ ਵੀ ਕਹੀਂ ਹੈ। ਜੋਗੀ ਜੀ ਕਹਿੰਦੇ ਆਪਣੇ ਸਿੱਖਾਂ ਦੇ ਨਾਲ ਇੰਨਾ ਪਿਆਰ, ਇੰਨੀ ਹਮਦਰਦੀ ਕਿਸੇ ਦੇ ਵਿੱਚ ਮਿਲੇਗੀ? ਕਹਿੰਦੇ ਕੋਈ ਨਹੀਂ ਮਿਲੇਗਾ ਇੰਨਾ ਪਿਆਰ ਤੇ ਸਿੱਖਾਂ ਦੇ ਨਾਲ ਇੰਨੀ ਹਮਦਰਦੀ ਕਰਨ ਵਾਲਾ। ਭਗਤੀ ਮੇ ਗੁਰੂ ਅਰਸ਼ ਸੰਸਾਰ ਜਮੀ ਹੈ। ਤੇ ਜੋਗੀ ਜੀ ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਜੀ ਦੀ ਭਗਤੀ ਦਾ ਖੇਤਰ ਵੇਖੀਏ ਤੇ ਬਚਿੱਤਰ ਨਾਟਕ ਦੇ ਵਿੱਚ ਸਤਿਗੁਰੂ ਇੱਕ ਗੱਲ ਕਹਿੰਦੇ ਨੇ ਕਿ ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਚੇਤਨਾ ਭਇਓ ਹਮਰੋ ਆਵਣ ਕਹਿ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਤੇ ਭਗਤੀ ਦੀ ਸ਼ਿਖਰ ਵੇਖੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸੁਰਤ ਅਕਾਲ ਪੁਰਖ ਦੇ ਚਰਨਾਂ ਵਿੱਚ ਇਸ ਕਦਰ ਜੁੜੀ ਹੋਈ ਹੈ ਕਿ ਚਾਹੇ ਪਿਤਾ ਦਾ ਸੀਸ ਆਇਆ, ਚਾਹੇ ਅਨੰਦਪੁਰ ਉਜੜਿਆ, ਚਾਹੇ ਸਰਸਾ ਤੇ ਪਰਿਵਾਰ ਵਿਛੋੜਾ ਹੋਇਆ, ਤੇ ਚਾਹੇ ਚਮਕੌਰ ਦੀ ਜੰਗ ਵਿੱਚ ਪੁੱਤ ਸ਼ਹੀਦ ਹੋਏ, ਚਾਹੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲੀ, ਚਾਹੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀਆਂ ਦੀ ਖਬਰ ਮਿਲੀ, ਗੁਰੂ ਗੋਬਿੰਦ ਸਿੰਘ ਜੀ ਦਾ ਪਰਮਾਤਮਾ ਦੇ ਨਾਲ ਜਿਹੜਾ ਪਿਆਰ ਸੀ, ਜਿਹੜੀ ਉਹ ਸੁਰਤ ਅਕਾਲ ਪੁਰਖ ਦੇ ਚਰਨਾਂ ਵਿੱਚ ਖੁਬੀ ਹੋਈ ਸੀ, ਇੱਕ ਖਿੰਨ ਮਾਤਰ ਵੀ ਉਹ ਜਿਹੜਾ ਅਕਾਲ ਪੁਰਖ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਕਿਸੇ ਤਰ੍ਹਾਂ ਦਾ ਜਿਹੜਾ ਹੈ ਉਹ ਵਖਰੇਵਾਂ ਨਹੀਂ ਪਿਆ। ਇੱਕ ਖਿੰਨ ਵਾਸਤੇ ਵੀ ਅਕਾਲ ਪੁਰਖ ਦੇ ਚਰਨਾਂ ਨਾਲੋਂ ਸੁਰਤ ਉਲਾਂਭੇ ਨਹੀਂ ਹੋਈ। ਇੰਨਾ ਪਿਆਰ ਗੁਰੂ ਜੀ ਦਾ। ਜੋਗੀ ਜੀ ਕਹਿੰਦੇ ਭਗਤੀ ਮੇ ਗੁਰੂ ਅਰਸ਼ ਸੰਸਾਰ ਜਮੀ ਹੈ। ਭਗਤੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਆਕਾਸ਼ ਨੂੰ ਛੂਹ ਰਿਹਾ ਹੈ, ਬੁਲੰਦੀਆਂ ਤੇ ਹੈ, ਜਦੋਂ ਕਿ ਬਾਕੀ ਸੰਸਾਰ ਜ਼ਮੀਨ ਦੇ ਪੱਧਰ ਤੇ ਵਿਚਰ ਰਿਹਾ ਹੈ। ਹੈ ਉਲਫਤ ਕੇ ਇਹ ਜਜ਼ਬੇ ਨਹੀਂ ਦੇਖੇ ਕਹੀਂ ਹਮਨੇ। ਜੋਗੀ ਜੀ ਕਹਿੰਦੇ ਪਿਆਰ ਦੇ, ਮੁਹੱਬਤ ਦੇ ਇਹ ਜਿਹੜੇ ਜਜ਼ਬੇ ਨੇ ਨਾ, ਅੱਜ ਤੱਕ ਮੈਂ ਕਿਸੇ ਗੁਰੂ ਪੀਰ ਅਵਤਾਰ ਦੇ ਵਿੱਚ ਨਹੀਂ ਜੇ ਵੇਖੇ। ਤੇ ਜੋਗੀ ਅੱਲਾ ਯਾਰ ਖਾਂ ਇੱਕ ਗੱਲ ਕਹਿੰਦਾ ਹੈ, ਦੇਖਣਾ ਇੱਕ ਬਾਤ, ਕਹਿੰਦਾ ਦੇਖਣਾ ਤੇ ਦੂਰ ਦੀ ਗੱਲ ਹੈ, ਸੁਣੇ ਵੀ ਨਹੀਂ ਹਮਨੇ। ਕਹਿੰਦਾ ਮੈਂ ਕਿਸੇ ਸਿਆਣੇ ਕੋਲੋਂ ਸੁਣਿਆ ਵੀ ਨਹੀਂ ਕਿ ਆਪਣੇ ਚੇਲਿਆਂ ਨੂੰ, ਆਪਣੇ ਸਿੱਖਾਂ ਨੂੰ ਕੋਈ ਇੰਨਾ ਪਿਆਰ ਕਰ ਸਕਦਾ ਹੈ ਕਿ ਆਪਣੇ ਸਿੱਖਾਂ ਤੋਂ ਆਪਣਾ ਸਰਬੰਸ ਕੁਰਬਾਨ ਕਰ ਦੇਵੇ। ਕਹਿੰਦੇ ਮੈਂ ਸੁਣਿਆ ਵੀ ਨਹੀਂ ਇੰਨਾ ਪਿਆਰ ਕਦੇ ਕਿਸੇ ਨੇ ਆਪਣੇ ਸਿੱਖਾਂ ਨੂੰ, ਖਲਕਤ ਨੂੰ ਕੀਤਾ ਹੋਵੇ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵੋ ਕਮ ਹੈ। ਹਰਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰ ਕੇ ਲਿਖੂੰ ਵਸਫ ਕਹਾਂ ਤਾਬ ਰਕਮ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਜਾਂ ਮੰਝ ਧਾਰ ਕੋ ਜਾਂ ਲਹਿਰ ਕੋ ਦੇਖੇ। ਅੱਲਾ ਯਾਰ ਖਾਂ ਜੋਗੀ ਜਿਨੇ ਸੱਚਮੁੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਨਸਾਫ ਕੀਤਾ, ਗੁਰੂ ਗੋਬਿੰਦ ਸਿੰਘ ਜੀ ਦੀ ਹਸਤੀ ਨੂੰ ਜਿਹਨੇ ਬਿਲਕੁਲ ਨਿਰਪੱਖ ਹੋ ਕੇ ਦੁਨੀਆ ਦੇ ਸਾਹਮਣੇ ਰੱਖਿਆ। ਇਸੇ ਕਰਕੇ ਮੇਰੇ ਮਨ ਵਿੱਚ ਇਹ ਬੜੇ ਦਿਨਾਂ ਦੀ ਗੱਲ ਆਈ ਸੀ ਕਿ ਜਿਹੜਾ ਇੰਨਾ ਪਿਆਰ ਕਰਦਾ ਗੁਰੂ ਗੋਬਿੰਦ ਸਿੰਘ ਨੂੰ, ਇੰਨਾ ਪਿਆਰ ਕਰਦਾ ਗੁਰੂ ਕੇ ਸਿੰਘਾਂ ਤੇ ਸਾਹਿਬਜ਼ਾਦਿਆਂ ਨੂੰ ਕਿ ਉਹਨੇ ਆਪਣੇ ਧਰਮ ਦੀ ਪਰਵਾਹ ਨਹੀਂ ਕੀਤੀ। ਇੱਕ ਮੁਸਲਮਾਨ ਹੁੰਦਿਆਂ ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਦੇ ਵਿੱਚ ਏਡੇ ਵੱਡੇ ਸ਼ਬਦ ਲਿਖ ਦੇਣੇ, ਮਾਫ ਕਰਿਓ, ਇੱਕ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਇਹ ਜਿਹਦੇ ਅੰਦਰ ਪਿਆਰ ਹੈ, ਜਿਹੜਾ ਨਿਰਪੱਖ ਤੇ ਨਿਰਵੈਰਤਾ ਤੋਂ ਰਹਿਤ ਹੈ, ਉਹੀ ਬੰਦਾ ਇੱਦਾਂ ਦੀ ਗੱਲ ਲਿਖ ਸਕਦਾ। ਕਹਿੰਦਾ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਮੈਂ ਵਾਹਿਗੁਰੂ ਦੀ ਸਹੁੰ ਖਾ ਕੇ, ਗੁਰੂ ਨਾਨਕ ਸਾਹਿਬ ਦੀ ਕਸਮ ਖਾ ਕੇ ਇੱਕ ਗੱਲ ਕਹਿੰਦਾ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਏ, ਜਿੰਨੀ ਵੀ ਸਿਫਤ ਸਲਾਹ ਕੀਤੀ ਜਾਏ, ਕਹਿੰਦਾ ਮੇਰੀ ਨਜ਼ਰ ਦੇ ਵਿੱਚ ਘੱਟ ਹੈ, ਮੇਰੀ ਨਜ਼ਰ ਦੇ ਵਿੱਚ ਥੋੜ੍ਹੀ ਹੈ। ਹਰ ਚੰਦ ਮੇਰੇ ਹਾਥ ਮੇ ਪੁਰਜ਼ੋਰ ਕਲਮ ਹੈ। ਚੰਦ ਦਾ ਅਰਥ ਹੁੰਦਾ ਬੇਸ਼ੱਕ। ਜੋਗੀ ਜੀ ਕਹਿੰਦੇ ਬੇਸ਼ੱਕ ਮੇਰੇ ਹੱਥ ਦੇ ਵਿੱਚ ਸ਼ਕਤੀਸ਼ਾਲੀ ਕਲਮ ਹੈ। ਇਹ ਕਲਮ ਜਿਹੜੀ ਐਡੀ ਤਾਕਤ ਰੱਖਦੀ ਹੈ ਕਿ ਤਖਤ ਪਲਟਾ ਵੀ ਸਕਦੀ ਹੈ, ਤਖਤ ਬਣਾ ਵੀ ਸਕਦੀ ਹੈ। ਇਹ ਕਲਮ ਬੜੀ ਤਾਕਤਵਰ, ਬੜੀ ਜ਼ੋਰ ਵਾਲੀ ਹੈ। ਪਰ ਜੋਗੀ ਜੀ ਕਹਿੰਦੇ ਸਤਿਗੁਰ ਕੇ ਲਿਖੂੰ ਵਸਫ ਕਹਾਂ ਤਾਬੇ ਰਕਮ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਵਡਿਆਈ ਲਿਖਾਂ, ਗੁਰੂ ਗੋਬਿੰਦ ਸਿੰਘ ਦੀਆਂ ਸਿਫਤਾਂ ਲਿਖਾਂ, ਅੱਲਾ ਯਾਰ ਖਾਂ ਜੋਗੀ ਕਹਿੰਦੇ ਇੰਨੀ ਤਾਕਤ ਇਸ ਕਲਮ ਦੇ ਵਿੱਚ ਨਹੀਂ, ਇੰਨੀ ਤਾਕਤ ਮੇਰੇ ਹੱਥਾਂ ਵਿੱਚ ਨਹੀਂ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਲਿਖ ਸਕਾਂ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ। ਜੋਗੀ ਜੀ ਕਹਿੰਦੇ ਨੇ ਇੱਕ ਅੱਖ ਦੇ ਨਾਲ ਪਾਣੀ ਵਿੱਚ ਉੱਠਿਆ ਬੁਲਬੁਲਾ ਇੱਕ ਅੱਖ ਦੇ ਨਾਲ ਸਮੁੰਦਰ ਦੀ ਵਿਸ਼ਾਲਤਾ ਦਾ ਕੀ ਅੰਦਾਜ਼ਾ ਲਾ ਸਕਦਾ ਹੈ? ਕਿੰਨਾ ਕੁ ਸਮੁੰਦਰ ਦੇ ਬਾਰੇ ਦੱਸ ਦੱਸੇਗਾ। ਸਾਹਿਲ ਕੋ ਜਾਂ ਮੰਝ ਧਾਰ ਕੋ ਜਾਂ ਲਹਿਰ ਕੋ ਦੇਖੇ। ਜੋਗੀ ਜੀ ਕਹਿੰਦੇ ਉਹ ਬੁਲਬੁਲਾ ਸਮੁੰਦਰ ਦੇ ਕਿਨਾਰਿਆਂ ਵੱਲ ਵੇਖੇ, ਸਮੁੰਦਰ ਵਿੱਚ ਉੱਠੀਆਂ ਘੁੰਮਣ ਘੇਰੀਆਂ ਨੂੰ ਵੇਖੇ ਜਾਂ ਸਮੁੰਦਰ ਦੀਆਂ ਲਹਿਰਾਂ ਨੂੰ ਵੇਖੇ, ਕੀ ਗਿਣਤੀਆਂ ਮਿਣਤੀਆਂ ਕਰੇਗਾ ਇੱਕ ਬੁਲਬੁਲਾ ਕਿ ਸਮੁੰਦਰ ਦਾ ਕੀ ਪਾਰਾਵਾਰ ਹੈ। ਉਹ ਕਿਨਾਰੇ ਤੱਕੇਗਾ, ਲਹਿਰਾਂ ਤੱਕੇਗਾ, ਮੰਝ ਧਾਰ ਘੁੰਮਣ ਘੇਰੀਆਂ ਤੱਕੇਗਾ, ਕੀ ਉਹ ਅੰਦਾਜ਼ਾ ਲਾਏਗਾ ਗੁਰੂ ਗੋਬਿੰਦ ਸਿੰਘ ਇੱਕ ਸਮੁੰਦਰ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਕੁ ਗੁਣ ਨੇ। ਜੋਗੀ ਜੀ ਕਹਿੰਦੇ ਮੈਂ ਜਿੱਧਰ ਨੂੰ ਵੀ ਵੇਖਦਾ ਗੁਰੂ ਗੋਬਿੰਦ ਸਿੰਘ ਜੀ ਦੇ ਗੁਣਾਂ ਦਾ, ਪਰਉਪਕਾਰਾਂ ਦਾ ਕੋਈ ਪਾਰਾਵਾਰ ਨਹੀਂ। ਮੱਦਾਹ ਹੂੰ ਨਾਨਕ ਕਾ, ਸਨਾ ਖੁਆ ਹੂੰ ਤੇਰਾ, ਪਿਨਹਾ ਹੂੰ ਤੋ ਤੇਰਾ ਹੂੰ, ਨੁਮਾਇਆ ਹੂੰ ਤੋ ਤੇਰਾ, ਸ਼ਾਦਾ ਹੂੰ ਤੋ ਤੇਰਾ ਹੂੰ, ਪਰੇਸ਼ਾ ਹੂੰ ਤੋ ਤੇਰਾ, ਹਿੰਦੂ ਹੋ ਤੋ ਤੇਰਾ ਹੂੰ, ਮੁਸਲਮਾਨ ਹੂੰ ਤੋ ਤੇਰਾ। ਕੁਰਬਾਨੀਆਂ ਕੀ ਤੂਨੇ ਬਹੁਤ ਰਾਹ ਖੁਦਾ ਮੇਂ, ਕੁਰਬਾਨੀਆਂ ਕੀ ਤੂਨੇ ਬਹੁਤ ਰਾਹ ਖੁਦਾ ਮੇਂ, ਦਰਜਾ ਹੈ ਤੇਰਾ ਖਾਸ ਹੀ ਖਾਸਾਨ ਖੁਦਾ ਮੇਂ।
ਅੱਲ੍ਹਾ ਯਾਰ ਖਾਂ ਜੋਗੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਇੱਕ ਅਰਦਾਸ ਕਰਦਾ ਹੈ, ਹੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮੱਦਾਹ ਹੂੰ ਨਾਨਕ ਕਾ, ਕਹਿੰਦੇ ਮੈਂ ਗੁਰੂ ਨਾਨਕ ਸਾਹਿਬ ਦਾ ਪ੍ਰਸ਼ੰਸਕ ਹਾਂ, ਗੁਰੂ ਨਾਨਕ ਸਾਹਿਬ ਦੀ ਸਿਫਤ ਕਰਨ ਵਾਲਾ। ਸਨਾ ਖਵਾਹ ਹੂੰ ਤੇਰਾ, ਖਵਾਹ ਦਾ ਅਰਥ ਹੁੰਦਾ ਗੁਣ ਗਾਉਣ ਵਾਲਾ। ਕਹਿੰਦਾ ਅੱਲ੍ਹਾ ਯਾਰ ਖਾਂ ਜੋਗੀ ਕਹਿੰਦੇ ਗੁਰੂ ਗੋਬਿੰਦ ਸਿੰਘ, ਮੈਂ ਗੁਰੂ ਨਾਨਕ ਸਾਹਿਬ ਦਾ ਪ੍ਰਸ਼ੰਸਕ ਤੇ ਤੇਰੀ ਸਿਫਤ ਕਰਨ ਵਾਲਾ, ਤੇਰਾ ਜਸ ਗਾਉਣ ਵਾਲਾ ਹਾਂ। ਪਿਨਹਾ ਹੂੰ ਤੋ ਤੇਰਾ ਹੂੰ, ਕਹਿੰਦੇ ਜੇ ਮੈਂ ਗੁਪਤ ਹਾਂ, ਜੇ ਲੋਕਾਂ ਵਿੱਚ ਮੇਰੀ ਕੋਈ ਔਕਾਤ ਨਹੀਂ, ਲੋਕ ਮੈਨੂੰ ਜਿਹੜਾ ਉਹ ਚੰਗਾ ਉੱਚਾ ਸ਼ਾਇਰ ਨਹੀਂ ਮੰਨਦੇ, ਤਾਂ ਵੀ ਮੈਂ ਤੇਰਾ ਹਾਂ। ਨੁਮਾਇਆ ਹੂੰ ਤੋ ਤੇਰਾ, ਕਹਿੰਦੇ ਜੇ ਮੈਂ ਪ੍ਰਗਟ ਹਾਂ, ਜੇ ਲੋਕ ਮੇਰੀ ਉਸਤਤ ਕਰਦੇ ਨੇ, ਜੇ ਮੈਨੂੰ ਉੱਚਾ ਚੰਗਾ ਸ਼ਾਇਰ ਮੰਨਦੇ ਨੇ, ਤਾਂ ਵੀ ਗੁਰੂ ਗੋਬਿੰਦ ਸਿੰਘ ਮੈਂ ਤੇਰਾ ਹੀ ਹਾਂ। ਸ਼ਾਦਾ ਹੂੰ ਤੋ ਤੇਰਾ ਹੂੰ, ਕਹਿੰਦੇ ਜੇ ਮੈਂ ਖੁਸ਼ ਹਾਂ ਤੇ ਹੇ ਗੁਰੂ ਗੋਬਿੰਦ ਸਿੰਘ ਇਹ ਵੀ ਤੇਰੀ ਕਿਰਪਾ ਹੈ। ਤੇ ਪਰੇਸ਼ਾਨ ਹੂੰ ਤੋ ਤੇਰਾ, ਕਹਿੰਦੇ ਜੇ ਮੇਰੇ ਅੰਦਰ ਕੋਈ ਪਰੇਸ਼ਾਨੀ ਹੈ ਤਾਂ ਵੀ ਮੈਂ ਤੇਰਾ ਹੀ ਹਾਂ, ਤੇਰੇ ਤੋਂ ਬਿਨਾਂ ਮੇਰਾ ਕੋਈ ਆਸਰਾ ਨਹੀਂ। ਹਿੰਦੂ ਹੂੰ ਤੋ ਤੇਰਾ ਹੂੰ, ਕਹਿੰਦਾ ਜੇਕਰ ਹਿੰਦੂ ਹਾਂ ਤਾਂ ਵੀ ਮੈਂ ਤੁਹਾਡਾ ਹੀ ਹਾਂ। ਤੇ ਮੁਸਲਮਾਨ ਹੂੰ ਤੋ ਤੇਰਾ, ਤੇ ਜੇ ਮੈਂ ਮੁਸਲਮਾਨ ਹਾਂ ਤਾਂ ਵੀ ਗੁਰੂ ਗੋਬਿੰਦ ਸਿੰਘ ਜੀ ਮੈਂ ਤੁਹਾਡਾ ਹਾਂ, ਤੁਹਾਡੇ ਤੋਂ ਬਿਨਾਂ ਮੇਰਾ ਕੋਈ ਸਹਾਰਾ ਨਹੀਂ। ਕੁਰਬਾਨੀਆਂ ਕੀ ਤੂਨੇ ਬਹੁਤ ਰਾਹੇ ਖੁਦਾ ਮੇਂ, ਹੇ ਗੁਰੂ ਗੋਬਿੰਦ ਸਿੰਘ ਮੈਂ ਆਪ ਜੀ ਦੇ ਜੀਵਨ ਨੂੰ ਵੇਖਿਆ ਹੈ ਤੇ ਸੱਚਮੁੱਚ ਤੁਸੀਂ ਸੱਚ ਦੇ ਰਾਹ ਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਨੌ ਸਾਲ ਦੀ ਉਮਰ ਵਿੱਚ ਪਿਤਾ ਨੂੰ ਤੋਰ ਦੇਣਾ ਕੋਈ ਛੋਟੀ ਕੁਰਬਾਨੀ ਨਹੀਂ, ਉਹ ਵੀ ਦੂਜਿਆਂ ਦੇ ਧਰਮ ਦੀ ਖਾਤਰ। ਦਰਜਾ ਹੈ ਤੇਰਾ ਖਾਸ ਹੀ ਖਾਸਾਨੇ ਖੁਦਾ ਮੇਂ, ਜੋਗੀ ਜੀ ਕਹਿੰਦੇ ਤੇਰੀਆਂ ਕੁਰਬਾਨੀਆਂ ਦੀ ਬਦੌਲਤ ਹੀ ਪਰਮੇਸ਼ਰ ਦੇ ਖਾਸ ਪਿਆਰਿਆਂ ਦੇ ਵਿੱਚ ਤੁਹਾਡਾ ਸਭ ਤੋਂ ਉੱਚਾ ਸਥਾਨ ਹੈ। ਤੁਸੀਂ ਅਕਾਲ ਪੁਰਖ ਦੇ ਸਭ ਤੋਂ ਪਿਆਰੇ ਜਿਹੜੇ ਉਹ ਭਗਤ ਹੋ। ਐ ਸਤਿਗੁਰੂ ਗੋਬਿੰਦ ਤੂੰ ਵੋ ਆਬਰੇ ਰਕਮ ਹੈ ਕਰਮ ਹੈ, ਐ ਸਤਿਗੁਰੂ ਗੋਬਿੰਦ ਤੂੰ ਵੋ ਖਾਲੀ ਆਲੀ ਖਮਮ ਹੈ। ਸਾਨੀ ਤੇਰਾ ਦਾਰਾ ਥਾ ਨਾ ਸਿਕੰਦਰ ਹੈ ਨਾ ਜਮ ਹੈ, ਖਾਤਾ ਤੇਰੇ ਕਦਮੋਂ ਕੀ ਫਰੀਦੂੰ ਵੀ ਕਸਮ ਹੈ। ਹਾਤਮ ਕਾ ਸ਼ਖਾਵਤ ਸੇ ਅਗਰ ਨਾਮ ਭੁਲਾਇਆ, ਜੁਰਤ ਸੇ ਹਮੇਂ ਰੁਸਤਮੇ ਬਹਿਰਾਮ ਭੁਲਾਇਆ। ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਕਰਦਿਆਂ ਅੱਲ੍ਹਾ ਯਾਰ ਖਾਂ ਜੋਗੀ ਜੀ ਨੇ ਪੁਰਾਣੇ ਸਮੇਂ ਦੇ ਕੁਝ ਮਹਾਨ ਰਾਜੇ ਜਿਹੜੇ ਬਹਾਦਰ ਰਾਜੇ ਨੇ ਉਹਨਾਂ ਦੇ ਨਾਮ ਲਏ ਨੇ। ਜੋਗੀ ਜੀ ਕਹਿੰਦੇ ਐ ਗੁਰੂ ਗੋਬਿੰਦ ਸਿੰਘ ਜੀ, ਐ ਸਤਿਗੁਰੂ ਗੋਬਿੰਦ ਤੂੰ ਉਹ ਆਬਰੇ ਕਰਮ ਹੈ। ਹੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੂੰ ਰਹਿਮਤਾਂ ਦਾ ਉਹ ਬੱਦਲ ਹੈ ਕਿ ਜਿਹੜਾ ਸਾਰਿਆਂ ਤੇ ਬਖਸ਼ਿਸ਼ਾਂ ਕਰਦਾ ਹੈ। ਐ ਸਤਿਗੁਰੂ ਗੋਬਿੰਦ ਤੂੰ ਉਹ ਆਲੀ ਖਮਮ ਹੈ। ਹੇ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਉਦਮ ਤੇ ਉਤਸ਼ਾਹ ਵਾਲੇ ਹੋ, ਕਦੇ ਵੀ ਤੁਹਾਡੇ ਅੰਦਰ ਆਲਸ ਨਹੀਂ ਆਇਆ। ਸਾਨੀ ਤੇਰਾ ਦਾਰਾ ਥਾ ਨਾ ਸਿਕੰਦਰ ਹੈ ਨਾ ਜਮ ਹੈ। ਹੇ ਗੁਰੂ ਗੋਬਿੰਦ ਸਿੰਘ, ਦਾਰਾ ਆਪਣੇ ਸਮੇਂ ਦਾ ਬੜਾ ਬਹਾਦਰ ਸੂਰਮਾ ਗਿਣਿਆ ਗਿਆ। ਸਿਕੰਦਰ ਤੇ ਜਮਸ਼ੀਦ, ਜਮ ਤੋਂ ਭਾਵ ਹੈ ਜਮਸ਼ੀਦ, ਇਹ ਇੱਕ ਬਾਦਸ਼ਾਹ ਸੀ ਈਰਾਨ ਦਾ। ਕਹਿੰਦੇ ਇਹ ਸਾਰੇ ਆਪਣੇ ਸਮੇਂ ਦੇ ਬਹਾਦਰ ਸੂਰਮੇ ਗਿਣੇ ਗਏ ਨੇ, ਬੜੇ ਨਾਮਵਰ ਹੋਏ, ਪਰ ਤੇਰੀ ਬਰਾਬਰੀ ਕਰਨ ਵਾਲਾ ਇਹਨਾਂ ਦੇ ਵਿੱਚ ਕੋਈ ਨਹੀਂ, ਕੋਈ ਤੇਰਾ ਮੁਕਾਬਲਾ ਨਹੀਂ ਕਰ ਸਕਦਾ। ਖਾਤਾ ਤੇਰੇ ਕਦਮੋਂ ਕੀ ਫਰੀਦੂੰ ਵੀ ਕਸਮ ਹੈ। ਹੇ ਗੁਰੂ ਗੋਬਿੰਦ ਸਿੰਘ, ਫਰੀਦੂੰ ਇੱਕ ਬੜਾ ਪ੍ਰਤਾਪੀ ਰਾਜਾ ਹੋਇਆ ਅਰਬ ਦੇਸ਼ ਦਾ, ਉਹ ਵੀ ਤੇਰੇ ਚਰਨਾਂ ਦੀ ਧੂੜ ਨੂੰ ਤਰਸਦਾ ਹੈ। ਹਾਤਮ ਕਾ ਸ਼ਖਾਵਤ ਸੇ ਅਗਰ ਨਾਮ ਭੁਲਾਇਆ। ਦਾਨੀਆਂ ਦੇ ਵਿੱਚ ਹਾਤਮ ਦਾ ਬੜਾ ਨਾਮ ਹੈ। ਔਰ ਜੋਗੀ ਜੀ ਕਹਿੰਦੇ ਨੇ, ਦਾਨ ਕਰਨ ਦੇ ਵਿੱਚ, ਦਾਨਿਆਂ ਦੇ ਵਿੱਚ ਤੁਸੀਂ ਹਾਤਮ ਦਾ ਨਾਮ ਲੋਕਾਂ ਨੂੰ ਭੁਲਾ ਦਿੱਤਾ ਕਿ ਜਦੋਂ ਦਾਨ ਦੀ ਗੱਲ ਆਈ, ਚਲੋ ਇੱਕ ਤੇ ਦੁਨਿਆਵੀ ਪਦਾਰਥ ਗੁਰੂ ਗੋਬਿੰਦ ਸਿੰਘ ਕਿੰਨੀ ਕੁ ਦਾਤ ਵੰਡਦੇ ਸੀ, ਕਿੰਨੇ ਕੁ ਦਾਨ ਵੰਡ ਵੰਡਦੇ ਸੀ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਦੱਸਦਾ। ਪਰ ਜਦੋਂ ਦਾਨ ਦੀ ਗੱਲ ਆਈ ਤੇ ਗੁਰੂ ਗੋਬਿੰਦ ਸਿੰਘ ਨੇ ਮਨੁੱਖਤਾ ਦੇ ਭਲੇ ਦੀ ਖਾਤਰ ਆਪਣਾ ਪਿਤਾ ਵੀ ਦਾਨ ਵਿੱਚ ਦੇ ਦਿੱਤਾ, ਆਪਣੇ ਪੁੱਤਰ ਵੀ ਦਾਨ ਵਿੱਚ ਦੇ ਦਿੱਤੇ। ਕੁਰਬਾਨ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਾਰਾ ਕੁਝ ਦਾਨ ਦੇ ਦਿੱਤਾ ਜਦੋਂ ਮਨੁੱਖਤਾ ਦੇ ਭਲੇ ਦੀ ਗੱਲ ਆਈ। ਇਸ ਕਰਕੇ ਜੋਗੀ ਜੀ ਕਹਿੰਦੇ, ਹਾਤਮ ਵਰਗੇ ਨਾਮੀ ਦਾਨੀ ਲੋਕ ਜਿਹੜੇ ਸੀ, ਉਹਨਾਂ ਦਾ ਨਾਮ ਲੋਕਾਂ ਨੂੰ ਭੁੱਲ ਗਿਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਸੰਸਾਰ ਤੇ ਆਏ। ਜੁਰਤ ਸੇ ਹਮੇਂ ਰੁਸਤਮੇ ਬਹਿਰਾਮ ਭੁਲਾਇਆ। ਬਹਿਰਾਮ ਤੇ ਰੁਸਤਮ ਇਹ ਵੀ ਦੋ ਬੜੇ ਨਾਮੀ ਪਹਿਲਵਾਨ ਸਨ, ਨਾਮੀ ਸੂਰਮੇ ਸਨ। ਜੋਗੀ ਜੀ ਕਹਿੰਦੇ, ਤੁਹਾਡੀ ਸੂਰਮਗਤੀ ਦੇ ਸਾਹਮਣੇ ਬਹਿਰਾਮ ਤੇ ਰੁਸਤਮ ਜਿਹੜੇ ਨੇ, ਇਹ ਵੀ ਤੁੱਛ ਨਜ਼ਰ ਆਉਂਦੇ ਨੇ। ਤੁਸੀਂ ਇਹਨਾਂ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਤੁਸੀਂ ਐਡੇ ਬਹਾਦਰ ਤੇ ਐਡੇ ਸੂਰਮੇ ਹੋ ਕਿ ਦੁਨੀਆ ਦਾ ਕੋਈ ਸੂਰਮਾ ਤੁਹਾਡੀ ਬਰਾਬਰ ਬਰਾਬਰੀ ਕਰਨ ਵਾਲਾ ਨਹੀਂ। ਸੋ ਇਸ ਤਰ੍ਹਾਂ ਵੀਹ ਸ਼ੇਰ ਤੱਕ ਦਾਸ ਨੇ ਆਪ ਜੀ ਦੇ ਨਾਲ ਇਹ ਜਿਹੜੇ ਸ਼ੇਰਾਂ ਦੀ ਵਿਚਾਰ ਸਾਂਝੀ ਕੀਤੀ ਹੈ। ਹਕੀਮ ਅੱਲਾ ਯਾਰ।